ਤਰਨ ਤਾਰਨ ਸਰਦਾਰ ਕਸ਼ਮੀਰ ਸਿੰਘ ਸੋਲ ਸਾਡੇ ਇਥੋਂ ਐਮਐਲਏ ਨੇ ਐਮਸੀ ਦੀਆਂ ਜਿਹੜੀਆਂ ਵੋਟਾਂ ਆਈਆਂ ਆ ਉਹਦੇ ਸਬੰਧ ਦੇ ਵਿੱਚ ਜਿਹੜੇ ਸਾਡੀ ਪਾਰਟੀ ਦੇ ਉਮੀਦਵਾਰ ਆ ਵਲੰਟੀਅਰ ਆ ਉਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ 25 ਵਾਰਡਾਂ ਹਰ ਵਾਰਡ ਦੇ ਵਿੱਚੋਂ 4 5 3 ਉਮੀਦਵਾਰ ਨੇ ਸਾਡੀ ਪਾਰਟੀ ਦੇ ਬੜਾ ਜੋਸ਼ ਆ ਤੇ ਸਾਰਿਆਂ ਨੇ ਇਹ ਵਾਦਾ ਕੀਤਾ ਵੀ ਜਿੰਨੂੰ ਵੀ ਇੱਕ ਬੰਦੇ ਨੂੰ ਟਿਕਟ ਦਿਓਗੇ ਦੂਜੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਸ ਉਮੀਦਵਾਰ ਦਾ ਸਾਥ ਦੇਵਾਂਗੇ ਤੇ ਸਾਰੇ ਸਾਥੀਆਂ ਨੂੰ ਇਹ ਵੀ ਵਿਸ਼ਵਾਸ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਿਸੇ ਦਾ ਹੱਕ ਨਹੀਂ ਰੱਖਦੀ ਪਾਰਟੀ ਸਰਵੇ ਕਰਵਾ ਕੇ ਜਿੰਨੂੰ ਲੋਕ ਚਾਣਗੇ ਉਹਨੂੰ ਟਿਕਟ ਦਿੱਤੀ ਜਾਊਗੀ ਤੇ ਕਈ ਵਾਡਾਂ ਦੇ ਵਿੱਚ ਕਈ ਸਾਥੀਆਂ ਨੇ ਆਪਸ ਦੇ ਵਿੱਚ ਵੀ ਸਹਿਮਤੀ ਕਰ ਲਈ ਹੈ ਜਿੱਥੇ ਤਿੰਨ ਚਾਰ ਪੰਜ ਉਮੀਦਵਾਰ ਸੀ ਤੇ ਉਹਨਾਂ ਆਪ ਹੀ ਕਹਿਤਾ ਵੀ ਆ ਇੱਕ ਉਮੀਦਵਾਰ ਨੂੰ ਦੇ ਦਿਓ ਸਾਡਾ ਮਕਸਦ ਹੈ ਆਮ ਆਦਮੀ ਪਾਰਟੀ ਦੇ ਨਗਰ ਕੌਂਸਲ ਬਣੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਐਮਸੀ ਬਣ ਤੇ ਸੈਂਕੜੇ ਐਪਲੀਕੇਸ਼ਨਾਂ ਆਈਆਂ 25 ਵਾੜਾ ਜੋ 56000 ਵੋਟਰ ਰਿਆ ਤੇ ਉਹ ਇਨਸਾਨ ਹੀ ਅੱਗੇ ਆਊਗਾ ਜਿਹਨੂੰ ਵਾੜ ਦੇ ਲੋਕ ਚਾਣਗੇ ਸਰਵੇ ਅਨਸਾਰ ਉਮੀਦਵਾਰ ਦਿੱਤਾ ਜਾਊਗਾ ਤੇ ਬੜੀ ਸ਼ਾਨਾ 56 ਦਾ 56000 ਵੋਟਰ ਆਮ ਆਦਮੀ ਪਾਰਟੀ ਦੇ ਹੱਕ ਚ ਭੁਗਤੂਗਾ ਨਗਰ ਕੌਂਸਲ ਤਰਨਤਾਰ ਜਿਹੜੀ ਕਿ ਲੰਬੇ ਸਮੇਂ ਤੋਂ ਡਿਲੇ ਹੀ ਕਿਸੇ ਕਾਰਨ ਕਰਕੇ ਹਾਈ ਕੋਰਟ ਦੇ ਵਿੱਚ ਮੈਟਰ ਹੀ ਪੁਰਾਣੀਆਂ ਸਰਕਾਰਾਂ ਨੇ ਜੋ ਗਲਤ ਕੀਤਾ ਉਹਦਾ ਕਰਕੇ ਇਲੈਕਸ਼ਨ ਡਿਊ ਪਈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਮਿਹਨਤ ਕਰਕੇ ਸਾਡੀ ਸਰਕਾਰ ਨੇ ਹਾਈ ਕੋਰਟ ਤੋਂ ਮਨਜ਼ੂਰੀ ਲੈ ਕੇ ਇਲੈਕਸ਼ਨ ਜਿਹੜੀ ਹੁਣ ਹੋਣ ਜਾ ਰਹੀ ਆ ਲੋਕ ਫਤਵਾ ਦੇਣਗੇ ਤੇ ਲੋਕ ਸਿਆਣੇ ਵੀ ਆ ਜਿਹਦੀ ਸਰਕਾਰ ਆ ਉਹਦੇ ਕਾਉਂਸਲਰ ਉਹਦਾ ਪ੍ਰਧਾਨ ਬਣੂਗਾ ਤੇ ਜਿਹੜਾ ਤਰਨਤਾਰਨ ਸ਼ਹਿਰ ਦਾ ਵਿਕਾਸ ਆ ਉਹ ਬਹੁਤ ਪੱਕੀ ਵਿਕਾਸ ਹੋਊਗਾ ਚੰਗੇ ਲੋਕ ਅੱਗੇ ਆਉਣਗੇ ਆਮ ਘਰਾਂ ਚੋਂ ਜਿਹੜੇ ਪਹਿਲਾਂ ਤਰਨਤਾਰਨ ਦੇ ਵਿੱਚ ਜਿਹੜੇ ਵੱਡਿਆ ਘਰਾਂ ਦੇ ਬੰਦੇ ਰੇ ਕਾਉਂਸਲਰ ਪ੍ਰਧਾਨ ਹੁਣ ਆਮ ਘਰਾਂ ਦੇ ਕਾਉਂਸਲਰ ਬਣ ਕੇ ਤੇ ਆਮ ਘਰਾਂ ਦਾ ਹੀ ਪ੍ਰਧਾਨ ਬਣੂੰਗਾ ਤਰਨਦਾਰਨ ਦਾ ਗੁਰੂ ਦੀ ਨਗਰੀ ਆ ਗੁਰੂ ਦੀ ਨਗਰੀ ਦਾ ਵਿਕਾਸ ਹੋਊਗਾ ਬਾਕੀ ਸਾਡੇ ਸਾਰੇ ਸਾਥੀ ਜਿਹੜੇ ਕਮੇਟੀ ਦੇ ਵਿੱਚ ਐ ਚੇਅਰਮੈਨ ਗੁਰਦੇਵ ਸਿੰਘ ਲਾਖਣਾ ਚੇਅਰਮੈਨ ਗੁਰਵਿੰਦਰ ਸਿੰਘ ਬੈੜਵਾਲ ਸਾਹਿਬ ਚੇਅਰਮੈਨ ਸਰਦਾਰ ਬਲਜੀਤ ਸਿੰਘ ਖੈਰਾ ਸਾਹਿਬ ਗੁਰਦੇਵ ਸਿੰਘ ਜੀ ਸੰਧੂ ਸਾਹਿਬ ਸਾਡੇ ਗਰਸੀਬ ਸਿੰਘ ਜੀ ਔਲਖ ਸਾਹਿਬ ਅੰਗਦ ਸੋਲ ਜੀ ਭੈਣ ਜੀ ਅੰਜੂ ਸ਼ਰਮਾ ਜੀ ਬੰਜੂ ਵਰਮਾ ਜੀ ਤੇ ਹੋਰ ਵੀ ਜਿੰਨੇ ਸਾਥੀ ਆ ਇਹਨਾਂ ਨਾਲ ਬਹਿ ਕੇ ਅੱਜ ਸਾਰਿਆਂ ਦੀਆਂ ਐਪਲੀਕੇਸ਼ਨਾਂ ਲੈ ਲਈਆਂ ਤੇ ਬਾਕੀ ਅਗਲਾ ਫੈਸਲਾ ਜਿਹੜਾ ਥੋੜੇ ਸਮੇਂ ਦੇ ਵਿੱਚ ਹੀ ਇੱਕ ਦੋ ਦਿਨਾਂ ਦੇ ਵਿੱਚ ਹੀ ਪਾਰਟੀ ਹੈ ਕਮਾਂਡ ਜਿਹੜੀ ਆ ਇਹਨਾਂ ਦੀਆਂ ਟਿਕਟਾਂ ਜਿਹੜੀਆਂ ਅਨਾਉਂਸ ਕਰੂਗੀ ਜਿਹੜੇ ਸਾਥੀਆਂ ਦੀਆਂ ਨੌ ਸੌਣ ਗਿਆ ਉਹਨਾਂ ਨੂੰ ਵੀ ਮੁਬਾਰਕਾਂ ਜਿਹੜੇ ਰਹਿ ਗਏ ਉਹਨਾਂ ਨੂੰ ਹੋਰ ਆਉਦੇ ਮਿਲ ਜਾਣਗੇ ਕਿਉਂਕਿ ਪਾਰਟੀ ਸਰਕਾਰ ਦੇ ਵਿੱਚ ਕੋਈ ਇੱਕ ਆਉਦਾ ਨਹੀਂ ਹੁੰਦਾ ਬੜਾ ਕੁਝ ਹੁੰਦਾ ਤੇ ਤੁਸੀਂ ਇਹ ਕਿਹਾ ਹੈ ਕਿ ਇੱਕ ਦੂਸਰੇ ਨਾਲ ਸਹਿਮਤ ਨੇ ਸਾਰੇ ਤੇ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ ਇੰਨਾ ਉਮੀਦਵਾਰਾਂ ਦੀ ਸੈLECTION ਕਰਨ ਦਾ ਸਮਾਂ ਵੇਖੋ ਅੱਜ ਹੀ ਤੇ ਅਸੀਂ ਬੈਠੇ ਆ 2 ਘੰਟੇ ਹੋਏ ਆ ਅਜੇ ਐਪਲੀਕੇਸ਼ਨਾਂ ਲਈਆਂ ਉਹਦੇ ਬਾਅਦ ਪਾਰਟੀ ਸਰਵੇ ਕਰਾਉਗੀ ਤੇ ਸਮਾਂ ਤੇ ਕੋਈ ਵੀ ਨਹੀਂ ਬੱਸ ਹੋ ਸਕਦਾ ਹੋ ਸਕਦਾ ਬਿਲਕੁਲ ਬਿਲਕੁਲ ਕੱਲ੍ਹ ਨੂੰ ਹੀ ਹੋ ਸਕਦਾ ਪਾਰਟੀ ਸਰਵੇ ਕਰਾ ਕੇ ਤੇ ਪਾਰਟੀ ਉਮੀਦਵਾਰਾਂ ਨੂੰ ਉਮੀਦਵਾਰ ਲਾਉਣ ਦੇ ਕੋਈ ਜ਼ਿਆਦਾ ਸਮਾਂ ਨਹੀਂ ਲੱਗੂਗਾ ਵਿਰੋਧੀ ਧਿਰ ਇਹ ਕਹਿ ਰਹੀਆਂ ਵਾ ਆਪੀ ਉਹਨਾਂ ਡਾਰੇ ਆਪੀ ਜਿਹੜੀ ਸੱਤਾਧਾਰੀ ਪਾਰਟੀ ਆ ਉਹਨਾਂ ਨੇ ਕਾਗਜ਼ ਰੱਦ ਕਰਾ ਲਿਆ ਜੀ ਜਾਂ ਉਹਨਾਂ ਕਾਗਜ਼ ਦਿੱਤਾ ਪਾਰਟ ਸਾਥੀ ਜਿੱਦਾਂ ਕਿ ਕਮਿਟੀ ਦੇ ਕਰਕੇ ਇੰਟਰਫਰੈਂਸ ਹੋਈ ਆ ਦੇਖੋ ਇਹ ਐਵੇਂ ਡਰੀ ਜਾਂਦੇ ਆ ਇਹ ਡਰਦੇ ਆ ਆਪਦੀ ਹਾਰ ਤੋਂ ਇਹ ਜਿਵੇਂ ਕਹਿੰਦੇ ਆ ਨਾ ਵੀ ਉੱਚੀ ਚੀਜ਼ ਨੂੰ ਫੋਨ ਲਾ ਕੇ ਸੀਰ ਬੰਨ ਦੀ ਕੋਸ਼ਿਸ਼ ਕਰਦੇ ਇਹਨਾਂ ਨੇ ਆਪ ਇਹਨਾਂ ਦੇ ਉਮੀਦਵਾਰਾਂ ਨੇ ਪੂਰੇ ਪੇਪਰ ਨਹੀਂ ਲਾਉਣੇ ਬਿਚਾਰ ਰਿਜੈਕਟ ਹੋ ਜਾਣ ਕੋਈ ਕਿਸੇ ਦਾ ਪੇਪਰ ਹੀ ਰਿਜੈਕਟ ਨਹੀਂ ਕਰਾਉਣਾ ਇਹ ਮੈਦਾਨ 'ਚ ਆ ਕੇ ਚੋਣ ਲੜਨ ਕਿਸੇ ਨਾ ਕੋਈ ਅਹੀਂ ਪੱਖਪਾਤ ਨਹੀਂ ਕਰਨਾ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਾ ਇੱਥੇ ਦੂਜੀਆਂ ਪਾਰਟੀਆਂ ਤੋਂ ਮੈਨੂੰ ਲੱਗਦਾ ਸਾਰੇ ਜਿਹੜੇ ਪੁਰਾਣੇ ਕੌਂਸਲਰ ਰਹੇ ਆ ਸਾਬਕਾ ਤੇ ਮੌਜੂਦਾ ਉਹ ਸਾਰੇ ਇੱਥੇ ਆ ਕੇ ਕਹਿੰਦੇ ਵੀ ਸਾਨੂੰ ਪਾਰਟੀ ਵੱਲੋਂ ਟਿਕਟ ਦਿਓ ਅਸੀਂ ਤਾਂ ਡੇਲੋਂ ਲੜਦੇ ਆ ਇਹਦੇ ਜਾਣ ਕੇ ਉਹਨਾਂ ਦੇ ਬਹਾਨੇ ਹੋ ਸਕਦਾ ਤੁਹਾਨੂੰ ਵੀ ਪਤਾ ਹੋਵੇ ਕਿ ਇੱਥੋਂ ਐਮਸੀ ਜਿਹੜੇ ਪੁਰਾਣੀਆਂ ਰਵੈਤੀ ਪਾਰਟੀ ਕਹਿੰਦੇ ਉਹ ਕਿਹ ਕੇ ਗਏ ਆ ਤੇ ਇਹ ਤੇ ਜਾਣ ਬੁੱਝ ਕੇ ਜਿਹੜੇ ਇਹਨਾਂ ਦੇ ਲੀਡਰ ਆ ਵੱਡੇ ਉਹ ਇਹ ਬਹਾਨੇ ਬਣਾਉਂਦੇ ਆ ਇਹਨਾਂ ਦੀ ਹਾਰ ਆ ਉਹ ਤੈਅ ਆ ਲੋਕ ਜਿਹੜੇ ਆ ਪਹਿਲਾਂ ਉਹਨਾਂ ਕੋ ਬਦਲ ਨਹੀਂ ਹੁੰਦਾ ਕੋਈ ਦੋ ਹੀ ਪਾਰਟੀਆਂ ਇਕਾਲੀ ਤੇ ਕਾਂਗਰਸ ਉਹ ਇੱਕ ਰੀ ਉਹਨਾਂ ਨੂੰ ਪਾ ਦੇ ਇੱਕ ਰੀ ਉਹਨਾਂ ਨੂੰ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਉਦੋਂ ਤੋਂ ਲੋਕ ਸੰਤੁਸ਼ਟ ਨੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ ਲੋਕਾਂ ਦਾ 600 ਜੂਟ ਬਿਜਲੀ ਦਾ ਮਾਫ ਕੀਤਾ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੁਹਾਡੇ ਵੀ ਆਉਂਦੇ ਨੇ ਜ਼ੀਰੋ ਜ਼ੀਰੋ ਆਦਾ ਕਿ ਨਹੀਂ ਹੁੰਦਾ ਸਾਰਿਆਂ ਦਾ ਜੀਰੋ ਆਂਦਾ ਉਹਦਾ ਫਾਇਦਾ ਮਿਲਿਆ ਮੱਲਾ ਕਲੀਨਿਕ ਖੋਲੇ ਆ ਦਵਾਈਆਂ ਇਲਾਜ ਟੈਸਟ ਫ੍ਰੀ ਹੁੰਦੇ ਪਏ ਆ ਸਕੂਲ ਆਫ ਐਮਿਨੈਂਸ ਹਰ ਹਲਕੀ ਦੇ ਵਿੱਚ ਇੱਕ ਸਕੂਲ ਬਣਾਇਆ ਹੋਰ ਵੀ ਪੜਾਈ ਦਾ ਸਿਸਟਮ ਇੰਨਾ ਵਧੀਆ ਕਰਤਾ ਹਜ਼ਾਰਾਂ ਟੀਚਰ ਭਰਤੀ ਕੀਤੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਚ ਤੇ ਹਜ਼ਾਰਾਂ ਟੀਚਰ ਜਿਹੜੇ ਰੈਗੂਲਰ ਕੀਤੇ ਆ ਜਿਹੜੇ ਕੱਚੇ ਟੀਚਰ ਰੱਖੇ ਪੁਰਾਣੀਆਂ ਸਰਕਾਰਾਂ ਨੇ ਤੇ ਉਹ ਬੀਬੀਆਂ ਨੂੰ ਬੱਸ ਦਾ ਸਫ਼ਰ ਬਿਲਕੁਲ ਫ੍ਰੀ ਆ ਆ ਜਿਹੜਾ ਭੈਣਾ ਨੂੰ 1000 ਰੁਪਇਆ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ ਜਿਹੜਾ ਹੁਣਾ ਬਜਟ ਆਉਣਾ ਉਸ ਬਜਟ ਦੇ ਵਿੱਚ ਅਸੀਂ ਭਣਾ ਵਾਸਤੇ ਉਹ ਪੈਸੇ ਰੱਖ ਲੈਣੇ ਆ ਵੇਖੋ ਇੱਕੋ ਬਾਦ ਸਰਕਾਰ ਇੱਕੋ ਪਾਰਟੀ ਜਿੰਨੇ ਜੋ ਕਿਹਾ ਉਹ ਕਰਕੇ ਵਿਖਾਤਾ ਨਹੀਂ ਤੇ ਪੁਰਾਣੀਆਂ ਪਾਰਟੀਆਂ ਜਿਹੜੀਆਂ ਉਹ ਚੋਣ ਮੈਨੀਫੈਸਟੋ ਐਡਾ ਲੰਮਾ ਪਰਚੱਟੂ ਕੱਢ ਕੇ ਤੇ ਮੁੜ ਕੇ ਕੁਝ ਵੀ ਨਹੀਂ ਕਰਦੇ ਜੇ ਟ੍ਰੈਸ ਵਾਲੇ ਭਰਾਵਾਂ ਨੇ ਸਵਾਲ ਕਰਨਾ ਤੇ ਅੱਗੋਂ ਜੇ ਕੈਪਟਨ ਸਾਹਿਬ ਹੋਣੇ ਜਾਂ ਬਾਦਲ ਸਾਹਿਬ ਹੋਣੇ ਉਹਨਾਂ ਕਹਿਣਾ ਇਹਦੇ ਯਾਰ ਸਾਡਾ ਸਿਆਸੀ ਸਟੰਟੀ ਵੋਟਾਂ ਲੈ ਲਈ ਕਈ ਕੁਝ ਕਹਿਣਾ ਪੈਂਦਾ ਉਹਨਾਂ ਕੁਝ ਵੀ ਨਹੀਂ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕਿਹਾ ਉਹ ਕਰਕੇ ਵਿਖਾਤਾ ਲੋਕ ਕੰਮਾਂ ਨੂੰ ਪਹਿਲ ਦੇਣਗੇ ਕੰਮਾਂ ਨੂੰ ਫਤਵਾ ਦੇਣਗੇ ਅਕਾਲੀ ਦਲ ਅਕਾਲੀਆ ਦੇ ਬੰਦੇ ਚੋਤੀ ਹੈ ਕਾਂਗਰਸ ਵਾਲੀ ਚੋਤੀ ਹੈ ਤੇ ਬੀਜੇਪੀ ਵੀ ਵੈਸੇ ਤਾਂ ਤੇ ਪੂਰੀ ਐਕਟ ਹੁੰਦੀ ਵੀ ਕੀ ਲੱਗਦਾ ਕਿਨੂੰ ਆਪਣਾ ਦੇ ਵਿਰੋਧੀ ਗੇਂਦੇ ਹੋ ਜਾਂ ਕਿਹੜਾ ਇਹਨਾਂ ਮੁਕਾਬਲਾ ਆਏਗਾ ਸਾਡਾ ਕੋਈ ਵਿਰੋਧੀ ਨਹੀਂਗਾ ਸੱਚ ਦੀ ਲੜਾਈ ਜਿਹੜੀ ਝੂਠ ਨਾਲ ਲੋਕ ਸੱਚ ਦਾ ਸਾਥ ਦੇਣਗੇ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ ਲੋਕਤੰਤਰ ਆ ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ ਪਾਰਟੀਆਂ ਨਾਲ ਉਹ ਤੇ ਲੜਨੀ ਲੜਨੀ ਆ ਆਜ਼ਾਦ ਵੀ ਖਲੋ ਸਕਦਾ ਹੁਣ ਕੁਲਦੀਪ ਜੀ ਤੁਸੀਂ 20 ਵਾੜ ਤੋਂ ਕਿਹਾ ਵਾਪਸ ਮੇਰੀ ਦਾਵੇਦਾਰੀ ਆ ਮੈਂ ਤੁਹਾਨੂੰ ਕਹਿੰਨਾ ਤੁਸੀਂ 25 ਦੀਆਂ 25 ਵਾੜਾਂ ਤੋਂ ਲੜੋ ਆਜ਼ਾਦ ਲੜੋ ਤੇ ਵੋਟਾਂ ਤੁਹਾਨੂੰ ਵੀ ਪਾਸ ਦੇਣਗੇ ਲੋਕ ਇਹ ਕਿਹੜੀ ਗੱਲ ਆ ਹਰ ਬੰਦੇ ਦਾ ਹੱਕ ਆ ਖਲੋਵੋ ਇਲੈਕਸ਼ਨ ਲੜੋ ਤੇ ਇਹ ਤੇ ਲੋਕਾਂ ਨੇ ਫਤਵਾ ਦੇਣਾ ਲੋਕਾਂ ਸਭ ਤੋਂ ਮੇਨ ਗੱਲ ਲੋਕ ਸਰਕਾਰ ਨਾ ਜਾਣਗੇ ਲੋਕਾਂ ਨੂੰ ਪਤਾ ਸੰਗਤ ਨੂੰ ਪਤਾ ਕਿ ਸਰਕਾਰ ਹੀ ਕੰਮ ਕਰਾ ਸਕਦੀ ਆ ਸਰਕਾਰ ਦੇ ਐਮਸੀ ਬਣਨਗੇ ਪ੍ਰਧਾਨ ਬਣੂੰਗਾ ਤੇ ਤਰਨਤਾਰਨ ਸ਼ਹਿਰ ਜਿਹੜੀ ਗੁਰੂਦੀ ਨਗਰੀ ਆ ਗੁਰੂਦੀ ਨਗਰੀ ਚ ਉੱਚ ਪੱਧਰੀ ਵਿਕਾਸ ਹੋਊਗਾ ਪੁਰਾਣੇ ਵਰਕਰਾਂ ਨੂੰ ਜਿਆਦਾ ਹੁੰਦਾ ਰਿਹਾ ਕਿ ਜਿਆ ਨਵੇਂ ਉਮਰ ਦੇ ਕੋਈ ਅਪਾਇੰਟ ਕੀਤੇ ਗਏ ਦੇਖੋ ਸਭ ਤੋਂ ਪਹਿਲਾਂ ਤੇ ਜਿਹੜੀ ਪਹਿਲ ਆ ਉਹ ਪੁਰਾਣੇ ਵਲੰਟੀਅਰ ਆਮ ਆਦਮੀ ਪਾਰਟੀ ਦੀ ਜਿਹੜੀ ਨੀਤੀ ਇਹੋ ਆ ਵੀ ਪੁਰਾਣੇ ਵਲੰਟੀਅਰ ਨੂੰ ਸੇਵਾ ਕਰਨ ਦਾ ਮੌਕਾ ਦਈਏ ਬਹੁਤੇ ਪੁਰਾਣੇ ਵਲੈਂਟਰੀ ਗਏ ਆਉਣਗੇ ਜਿਹੜੇ ਡਿਜ਼ਰਵ ਕਰਦੇ ਆ ਜਿਨ੍ਹਾਂ ਨੂੰ ਲੋਕ ਚਾਹੁੰਦੇ ਜਿਹੜੇ ਲੋਕਾਂ ਦੇ ਕੰਮ ਕਰਦੇ ਆ ਸਰ ਜਿਹੜੇ ਦੂਜੀਆਂ ਪਾਰਟੀਆਂ ਜੋ ਆਏ ਉਹਨਾਂ ਨੂੰ ਵੀ ਟਿਕਟ ਮਿਲ ਸਕਦੀ ਵੇਖੋ ਜਿਹੜਾ ਮਿਹਨਤੀ ਆ ਬੰਦਾ ਦੂਜੀ ਪਾਰਟੀ ਥੋੜਾ ਕੋਈ ਪਾਰਟੀ ਕੋਈ ਨਹੀਂ ਹੁੰਦੀ ਬੰਦਾ ਚੰਗਾ ਹੋਣਾ ਚਾਹੀਦਾ ਜੇ ਬੰਦਾ ਚੰਗਾ ਤੇ ਯਾਰ ਉਹਨੂੰ ਮੌਕਾ ਹਰ ਪਾਰਟੀ ਦਿੰਦੀ ਆ ਤੇ ਦੇਣਾ ਵੀ ਚਾਹੀਦਾ ਧੰਨਵਾਦ